ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੁਰੂ ਕਰਦੇ ਹਾਂ ਜੀ ਅੱਜ ਦਾ ਵਲੌਗ। ਤੇ ਦਾਦੀ ਨੇ ਵੀ ਅੱਜ ਜਾਣਾ ਆਪਣੇ ਪੈਰ ਦਾ ਟੈਸਟ ਕਰਾਉਣ। ਦਾਦੀ ਦਾ ਪੈਰ ਜਿਹੜਾ ਹੈਗਾ ਸੁੱਜਿਆ ਪਿਆ, ਦੇਖੋ ਕਿੰਨਾ ਜ਼ਿਆਦਾ। ਕਿੱਥੇ ਟੈਸਟ ਕਰਾਉਂਗੇ ਫਿਰ? ਅੱਛਾ, ਟੈਸਟ ਤਾਂ ਉੱਥੇ ਹੀ ਹੁੰਦੇ ਨੇ ਨਾ ਸਾਰੇ।
ਦੇਖਦੇ ਕੀ ਹੈ, ਸੋਜਾ ਜਿਹਾ ਨਹੀਂ ਉੱਤਰਨਾ ਚਾਹੁੰਦਾ।
ਆਹ ਕੱਲੇ ਪੈਰ ਤੇ ਹੀ ਹੋਇਆ ਨਾ?
ਹੋਰ ਇੱਧਰ ਹੀ ਜ਼ਿਆਦਾ ਹੈ।
ਉਧਰ ਤਾਂ ਹੈ ਨਹੀਂ।
ਦੇਖਾਂਗੇ ਕੀ ਪ੍ਰੋਬਲਮ ਹੈ। ਦੋ ਤਾਂ ਕਰਾ ਲਏ ਤੇ ਟੈਸਟ, ਇੱਕ ਹੋਰ ਕਰਾ ਕੇ ਦੇਖਾਂਗੇ। ਦੋ ਟੈਸਟ ਹੋਰ ਕਰਾ ਲਏ। ਕਹਿੰਦੇ ਆਹ ਕਰਾ ਕੇ ਦੇਖਾਂਗੇ।
ਮੰਮਾ ਇੱਥੇ ਧੋ ਰਹੇ ਸੀਗੇ ਕੱਪੜੇ।
ਕਿੱਥੇ ਆ ਓਏ?
ਚਾਹੀਦਾ।
ਰੈੱਡ ਵਾਲੀ ਛੋਟੀ ਜਿਹੀ ਕਾਰ, ਉਹਦੇ ਯੈਲੋ ਟਾਇਰ।
ਹੈ ਨਹੀਂ ਇੱਥੇ ਤਾਂ।
ਹੈ ਨਹੀਂ ਉੱਪਰ।
ਪਤਾ ਨਹੀਂ ਫਿਰ ਹੁਣ ਹੋਰ ਕੋਈ ਤੇਰੇ ਲੱਭੂਗਾ ਹੁਣ।
Bye bye. ਲਓ ਜੀ, ਦਾਦੀ ਗਏ ਨੇ ਦਵਾਈ ਦਵੂਈ ਲੈਣ ਵਾਸਤੇ ਦਾਦੀ ਦਾ ਪੈਰ, ਕਿਉਂਕਿ ਪੈਰ ਦਾ ਕੰਮ ਜ਼ਰੂਰੀ ਹੈ। ਆਪਾਂ ਉਹਨੇ ਤੁਰਨਾ ਹੁੰਦਾ ਨਾ, ਤਾਂ ਦਿੱਕਤ ਲੱਗਦੀ ਹੈ। ਦਵਾਈ ਲੈਣੀ ਜ਼ਰੂਰੀ ਹੈ। ਸੁੱਕਣੇ ਪਾਈ ਜਾਂਦੇ ਨੇ ਮੰਮਾ ਨਾਲ ਨਾਲ ਧੋ ਧੋ ਕੇ। ਚਾਚੀ ਰਸੋਈ 'ਚ ਕੰਮ ਕਰ ਰਹੇ ਨੇ। ਆਹਾ ਆਪਣਾ ਕੁਛ ਕਰੀ ਜਾਂਦਾ। ਤੂੰ ਆ ਕੀ ਕਰ ਰਿਹਾ ਹੈ? ਤੂੰ ਇਹਨੂੰ ਕਿਹੜੀ ਆਸਮਾਨ ਦੀ ਪੌੜੀ 'ਚ ਲੈ ਕੇ ਜਾ ਰਿਹਾ ਸਾਈਕਲ ਨੂੰ? ਹੈਂ, ਉੱਪਰ ਲੈ ਕੇ ਚੱਲੇ? ਓਏ, ਬੋਲ ਤਾਂ ਸਹੀ।
ਹਾਂ।
ਕਿਉਂ, ਉੱਪਰ ਕੀ ਕਰਨੀ ਹੈ? ਸੱਟ ਖਾ ਲੇਗਾ, ਥੱਲੇ ਕਰ। ਚਾਚੀ, ਇਹ ਸਾਈਕਲ ਨੂੰ ਉੱਪਰ ਚੜਾ ਰਿਹਾ ਪੌੜੀਆਂ ਤੇ। ਉਹ ਆਪ ਹੀ ਉਲਟ ਜਾਣਾ ਉਹਨੇ ਨਾਲ ਹੀ।
ਮੈਂ ਕਿੱਥੇ ਚੱਲੂਗਾ?
ਉਹ ਦੇਖ, ਤੂੰ ਜਮਾ ਹੀ ਤੋੜ ਦੇਂਗਾ ਉਹਨੂੰ। ਹਾਂਜੀ ਭਾਈ ਸਾਹਿਬ, ਤੁਹਾਨੂੰ ਕੀ ਹੋ ਗਿਆ ਹੈ?
ਮੈਂ ਰੈੱਡ ਵਾਲੀ ਕਾਰ ਲੈਣੀ ਆ ਮਾਰ।
ਮੈਂ ਕਦੋਂ ਦੀ ਪੁੱਛੀ ਤਾਂ ਜਾਂਦੀ ਆ ਵੀ ਕਿਹੜੀ ਕਾਰ, ਮੈਨੂੰ ਦੱਸ ਦੇ, ਰਿਮੋਟ ਵਾਲੀ ਕਿ ਦੂਜੀ?
ਦੂਜੀ ਨਿੱਕੀ ਵਾਲੀ ਜਿਹੜੀ ਕਿੰਡਰ ਜੋਏ ਚੋਂ ਨਿਕਲੀ ਆ।
ਕਿੰਡਰ ਜੋਏ ਚ ਨਿਕਲੀ ਜਿਹੜੀ। ਉਹ ਐਡੀ ਕੁ ਜਿਹੀ ਪਿੱਦੀ। ਦੇਖਦੀ ਆ, ਜੇ ਹੋਈ ਤਾਂ ਠੀਕ ਹੈ, ਨਹੀਂ ਤਾਂ ਫਿਰ ਤੂੰ ਆਈਂ ਰੁੱਸ ਕੇ ਬਹਿ ਜਾਈਂ, ਠੀਕ ਹੈ? ਛਿਪਕਲੀ।
ਹਾਂ, ਟੈਸਟ ਤਾਂ ਕਰਾ ਲਏ, ਕੱਲ੍ਹ ਨੂੰ ਮਿਲੇਗਾ ਰਿਪੋਰਟ।
ਅੱਛਾ, ਕੀ ਬਲੱਡ ਸੈਂਪਲ ਲਿਆ?
ਹੋਰ ਉਹ 'ਚ ਹੀ ਲੈਤੇ ਨੇ, ਟੈਸਟ ਕਰਨਗੇ।
ਅੱਛਾ, ਕੱਲ੍ਹ ਨੂੰ ਆਊ ਰਿਪੋਰਟ?
ਰੋਟੀ ਲਿਆਵਾਂ ਮੈਂ?
ਹੋਰ ਲਿਆ।
ਦਾਦੀ ਆਈ ਨਹੀਂ ਦਿਖਾਈ ਦਿੰਦਾ, ਪਤਾ ਲੱਗ ਜੂ ਹੁਣ ਸਾਨੂੰ ਜਗ੍ਹਾ 'ਚ ਬਦਲਣੀ ਪੈਣੀ ਦਾਦੀ ਦੀ ਅਲਮਾਰੀ ਦੀ ਚਾਬੀ ਦੀ।
ਕਾਫੀ ਸੁੱਜਿਆ ਪਿਆ ਨਾ।
ਹੋਰ।
ਮੈਂ ਕਿਹਾ ਚੈੱਕ ਕਰਾ ਕੇ ਆਓ।
ਅੱਜ ਕੱਲ੍ਹ ਦੇਖਿਆ ਨਹੀਂ, ਪਹਿਲਾਂ ਫੋਨ 'ਚ ਦਿਖਾਉਂਦੇ ਨੇ ਵੀ ਐਂ ਚੋਰਾਂ ਵਾਸਤੇ ਲੋਕਰ ਵੀ ਅਸੀਂ ਐਂ ਬਣਾਇਆ ਵੀ ਪਹਿਲਾਂ ਹੀ ਤਾਂ ਅਸੀਂ ਉਹਨਾਂ ਨੂੰ ਖੋਲ ਕੇ ਦਿਖਾਤਾ ਵੀਡੀਓ 'ਚ ਨਾ, ਅਗਲਾ ਫਿਰ ਖੋਲ ਹੀ ਲਊਗਾ। ਉਹ ਕੀ ਹੈ। ਨਹੀਂ, ਹੁਣੀ ਥੋੜੀ ਦੇਰ ਪਹਿਲਾਂ ਦਾਦੂ ਆਏ ਸੀ, ਮੰਮਾ ਨੇ ਉੱਠ ਕੇ ਜਦੋਂ ਹੀ ਪੈਣ ਲੱਗੇ ਸਿੱਧੂ ਤੇ ਮੰਮਾ ਹਨਾ, ਉਹਦੀ ਦਾਦੂ ਦੀ ਪੀ ਸਾਰੇ ਅਭੀ ਹੋਰੇ ਵੀ ਸਿੱਧੂ ਸਾਰੇ ਭੱਜ ਲਏ। ਫਿਰ ਮੰਮਾ ਨੇ ਦਾਦੂ ਨੂੰ ਰੋਟੀ ਪਾਈ, ਮੰਮਾ ਫੇਰ ਆ ਕੇ ਮਾੜਾ ਬੈਠਣ ਲੱਗੀ। ਮੈਂ ਫੋਨ ਤੇ ਫਿਰ ਦੱਸਿਆ, ਮੈਂ ਕਿਹਾ ਪਾਪਾ ਹੋਰੇ ਆ ਰਹੇ ਨੇ 10 ਮਿੰਟ 'ਚ, ਉਹ ਕਹਿੰਦੇ ਰੋਟੀ ਬਣਾ ਦਿਓ। ਅੱਜ ਮੰਮਾ ਨੂੰ ਸੌਣ ਨੂੰ ਨਹੀਂ ਮਿਲਿਆ। ਉਹ ਵੀ ਕਿੱਥੇ ਸੌਂਦੇ ਆ ਅੱਧਾ ਘੰਟਾ, ਉਹ ਮੰਮਾ ਮਸਾਂ ਹੀ ਲੇਟਦੇ ਆ।
ਲੰਮੇ ਪੈ ਜੀ ਤਾਂ ਥੋੜਾ ਜਿਹਾ ਰੈਸਟ ਜਿਹਾ ਮਿਲ ਜਾਂਦਾ, ਹੋਰ ਤਾਂ ਕੀ ਹੈ, ਨੀਂਦ ਤਾਂ ਕਿੱਥੇ ਆਉਂਦੀ ਗਰਮੀ ਦੇ ਵਿੱਚ।
ਹੋਰ।
ਆ ਹੁਣ ਵੀ ਮੈਂ ਦੇਖ ਲਾ, ਬਾਹਰ ਧੁੱਪ ਸੀ ਤਾਂ ਆਏ ਗਈ ਆ, ਧੁੱਪ ਸਿੱਧੀ ਸਿਰ 'ਚ ਪੈਂਦੀ ਆ।
ਇਹ ਚ ਕੀ ਹੈ?
ਇਹ ਤਾਂ ਸਬਜ਼ੀ ਆ।
ਚਾਚੀ ਨੇ ਅੱਜ ਕੜੀ ਬਣਾਈ ਸੀ। ਚਾਚੀ ਦਹੀਂ ਖੱਟਾ ਲੈ ਗਏ ਸੀ।
ਪਾਪਾ?
ਪਾਪਾ ਅੰਦਰ ਨੇ।
ਗਰਮ ਗਰਮ ਇਹ।
ਤੇ ਗਾਇਸ, ਸਾਡੇ ਘਰੇ ਆ ਗਿਆ ਇੱਕ ਮਹਿਮਾਨ। ਪਾਪਾ ਦਾ ਐਕਸ਼ਨ ਦੇਖ ਕੇ ਤੁਹਾਨੂੰ ਪਤਾ ਲੱਗ ਗਿਆ ਹੋਣਾ ਕਿਹੜਾ ਮਹਿਮਾਨ ਆਇਆ ਹੈ। ਤੇ ਉਹ ਹੈਗਾ ਕੋੜਕਿਰਲਾ। ਪਹਿਲਾਂ ਉੱਥੇ ਬੈਠਾ ਸੀ, ਪਾਪਾ ਨੇ ਇਹਦੇ ਨਾਲ ਜਿਹੜਾ ਹੈਗਾ ਉਹਨੂੰ ਉੱਥੇ ਤੱਕ ਪਹੁੰਚਾ ਦਿੱਤਾ ਤੇ ਉਹ ਹੁਣ ਸਾਨੂੰ ਮੂੰਹ ਖੋਲ ਕੇ ਧਮਕੀ ਦੇ ਰਿਹਾ, ਕਹਿੰਦਾ ਹੁਣ ਆਓ ਤੁਸੀਂ। ਉਹ ਦੇਖੋ ਕਿਵੇਂ ਉਹ ਦੇਖਿਓ ਉਹਦਾ ਮੂੰਹ, ਮੰਮਾ ਵਾਂਗੂ ਹੋਇਆ ਪਿਆ ਉਹਦਾ ਮੂੰਹ। ਜਿਵੇਂ ਮੰਮਾ, ਜਦੋਂ ਪਾਪਾ ਮੰਮਾ ਨੂੰ ਕੋਈ ਗੱਲ ਕਹਿ ਦਿੰਦੇ ਚੁੱਪ ਵੀ ਮੰਮਾ ਦਾ ਮੂੰਹ ਇਹੋ ਜਿਹਾ ਹੋ ਜਾਂਦਾ।
ਦੱਸਾਂ ਕਿੱਥੇ ਆ?
ਉਹ ਦੇਖੋ ਤੁਹਾਡੇ ਵਾਂਗੂ।
ਦੱਸਾਂ। ਇਹ ਉਹ ਦੇਖ, ਉਹਨੂੰ ਪਿਆਸ ਲੱਗੀ ਹੋਈ ਹੈ ਵਿਚਾਰੇ ਨੂੰ।
ਇਹ ਉਹ ਮਾਡਲਿੰਗ ਕਰ ਰਿਹਾ, ਉਹ ਮਾਡਲਿੰਗ ਕਰ ਰਿਹਾ, ਉਹ ਯੋਗਾ ਕਰ ਰਿਹਾ।
ਉਹਦੇ ਸਾਹ ਸੱਤ ਸੁੱਕੇ ਪਏ ਆ। ਕਹਿੰਦਾ ਕਿੱਧਰ ਆ ਗਿਆ ਮੈਂ, ਇਹਨਾਂ ਨੇ ਤਾਂ ਮੈਨੂੰ ਮਾਰ ਕੇ ਛੱਡਿਆ।
ਯੋਗਾ ਕਰਦਾ ਪਿਆ, ਉਹਦੇ ਨਾੜ ਚੜੀ, ਉਹ ਦੇਖੋ ਕਿੱਦਾਂ ਆਕੜਿਆ।
ਬਾਹਰ।
ਜਾਨਵਰ ਹੀ ਜਾਨਵਰ ਹੋਏ ਪਏ ਨੇ। ਉਹ ਦੇਖੋ ਗਾਇਸ, ਹੁਣ ਅੱਗੇ ਖਿਸਕ ਗਿਆ। ਤੂੰ ਨਾ ਦੇਖ, ਤੈਨੂੰ ਦੇਖ ਕੇ ਤਾਂ ਹੀ ਭੱਜੂਗਾ। ਓਏ ਉਹ ਦੇਖੋ, ਉਹਦੇ ਉੱਤੇ ਬੈਠਾ।
ਆ ਤਿੰਨ ਕੋੜ ਕਿਰਲੇ।
ਤਿੰਨਾਂ ਨੂੰ ਦੇਖ ਲੈ, ਹੁਣ ਰਾਤ ਨੂੰ ਆਊਗਾ ਤੁਹਾਡੇ ਕੋਲੇ ਸੁੱਤੇ ਪਿਆਂ ਨੂੰ।
ਉਹ ਕਹਿੰਦਾ ਇਹ ਤਾਂ ਮੇਰੇ ਤੋਂ ਵੀ ਤਿੰਨ ਖਤਰਨਾਕ ਕੋੜਕਿਰਲੇ।
ਪਛਾਣ ਲਿਆ ਉਹਨੇ, ਪਛਾਣ ਲਿਆ ਕੱਲੇ ਕੱਲੇ ਨੂੰ।
ਉਹ ਕਹਿੰਦਾ ਇਹ ਤਾਂ ਮੇਰੇ ਸਾਥੀ ਲੱਗਦੇ ਨੇ।
ਇਹ ਉਹ
ਉੱਥੇ ਉਹ ਡਾਂਸਿੰਗ ਕਰ ਰਿਹਾ ਹੈ। ਵੀ ਕਹਿੰਦਾ ਉਹ ਕਿਹਨਾਂ ਦੇ ਘਰੇ ਆ ਗਿਆ ਮੈਂ। ਅਸੀਂ ਪਿੱਛੇ ਜਿਹੇ ਹੋ ਕੇ ਖੜ ਗਏ ਤਾਂ ਕਿ ਉਹਨੂੰ ਲੱਗੇ ਨਾ ਵੀ ਕੋਈ ਖੜਾ, ਤਾਂ ਉਧਰ ਨੂੰ ਭੱਜ ਜੇ, ਉਹਦਾ ਰਸਤਾ ਖਾਲੀ ਹੈ। ਜਿਵੇਂ ਤੁਸੀਂ ਉਹਦੇ ਪਿੱਛੇ ਭੱਜੇ ਸੀ, ਉਵੇਂ ਆਪਣੇ ਪਿੱਛੇ ਭੱਜ ਕੇ ਨਾ ਉਹ ਕਰਾ ਦੇ ਕੰਮ। ਪਹਿਲਾਂ ਉਹ ਇੱਥੇ ਸੀਗਾ, ਪਾਪਾ ਉਹਦੇ ਪਿੱਛੇ ਆਏ ਜੇ ਭੱਜੇ ਤੇ ਉਹ ਵੀ ਆਏ ਉਧਰ ਨੂੰ ਭੱਜਿਆ। ਹੁਣ ਉਹ ਨਾ ਆਪਣੇ ਨਾਲ ਰਿਵੈਂਜ ਲੈ ਲਈ।
ਸਿੱਧਾ ਹੀ ਸ਼ਾਟ ਮਾਰਨਾ ਮੈਂ ਬਾਹਰਲਾ ਸਟਰੀਟ।
ਉਹ ਐਂ ਭੱਜਿਆ ਉਹ।
ਜਦੋਂ ਉਹਨੂੰ ਐਂ ਲੱਗ ਗਿਆ ਵੀ ਰਾਹ ਖਾਲੀ ਹੈਗਾ, ਉਹਦੀ ਉਹਦੇ ਅੰਦਰ ਭੱਜ ਜਾਣਾ।
ਭੱਜ ਲਿਆ ਉਹ, ਗੇਟ ਖੋਲੋ।
ਜਾਣ ਦੇ, ਜਾਣ ਦੇ।
ਉਹਦੇ ਪਿੱਛੇ ਚਲ ਗਿਆ ਚੁੱਲ੍ਹੇ ਦੇ। ਉਹ ਬਾਏ, ਜਾ ਜਾ।
ਚੱਲ ਚੱਲ।
ਓਹੋ, ਉਹ ਤਾਂ ਸਵਾਹ ਚ ਹੀ ਮਿਲ ਗਿਆ। ਉਹ ਥੱਲੇ ਵੀ ਆ ਗਿਆ।
ਇਹ ਰਸਤੇ ਲੱਭਦਾ ਫਿਰਦਾ ਹੈ। ਆ ਚਕਮਾ ਦੇ ਕੇ ਲੰਘ ਜਾਂ, ਜਿਵੇਂ ਪਾਕਿਸਤਾਨ ਵਾਲੇ ਫੌਜੀ ਨਹੀਂ ਲੰਘਦੇ ਹੁੰਦੇ। ਬਚ ਬਚ ਕੇ ਲੰਘ ਰਿਹਾ, ਇਹਨੂੰ ਐ ਵੀ ਕਿਸੇ ਟਾਈਮ ਵੀ ਇੰਡੀਅਨ ਸ਼ਿਕਾਰ ਹੋ ਸਕਦਾ।
ਮੱਖੀਆਂ ਜਿਹੀਆਂ ਨੇ ਵੀ ਤੰਗ ਹਾਂ।
ਟਨ ਟੜਾਂ, ਟੜਾਂ।
ਜਾ ਬਈ, ਹੁਣ ਤਾਂ ਇੰਨਾ ਰਸਤਾ ਖਾਲੀ ਛੱਡਤਾ, ਇੰਨਾ ਡਰਨਾ।
ਚੱਲ ਹੁਣ ਤਾਂ ਸੀਜ਼ ਫਾਇਰ ਹੋਈ ਹੈ, ਕੁਝ ਨਹੀਂ ਕਹਿੰਦੇ ਤੈਨੂੰ।
ਬਲੈਕ ਆਊਟ ਹੋਇਆ ਹੈ।
ਹੁਣ ਤਾਂ ਵਾਈਟ ਵਾਈਟ ਹੋਇਆ ਵਾ। ਚੱਲ ਚੱਲ, ਜਲਦੀ ਕਰ। ਬਲੈਕ ਤਾਂ ਤੈਨੂੰ ਕੁਝ ਪਤਾ ਹੀ ਨਹੀਂ ਲੱਗਣਾ ਵੀ।
ਉਹਦੀ ਪੂੰਛ ਪੂੰਛ ਆ ਗਿਆ, ਆ ਗਿਆ, ਆ ਗਿਆ।
ਹੈਂ? ਕੀ ਕਹਿੰਦੇ ਹੁੰਦੇ ਨੇ ਇਹਨੂੰ, ਬੱਠਲ 'ਚ ਤਾਂ ਨਹੀਂ ਘੁੰਮੀ ਜਾਂਦਾ ਹੁੰਦਾ? ਬੱਠਲ ਦੀ ਆੜ ਲੈ ਲਈ ਹੋਵੇ।
ਉਹ ਆ ਗਿਆ ਫਿਰ ਬਾਹਰ।
ਬੱਠਲ ਦੀ ਆੜ ਲੈ ਲਈ ਇਹਨੇ।
ਉਹ ਕਹਿ ਰਹੇ ਮੇਰੇ ਘਰ ਵਾਸਤੇ ਵਧੀਆ ਜਗ੍ਹਾ।
ਜੇ ਮੇਰੇ ਤੇ ਕੋਈ ਡਰੋਨ ਛੱਡਣਗੇ ਤਾਂ ਮੈਂ ਇਹਦੇ ਥੱਲੇ ਰਹਿ ਲੁਕ। ਚੱਲ ਚੱਲ, ਬਾਹਰ ਨੂੰ ਚੱਲ ਬਾਹਰ। ਹੈਲੋ ਮਿਸਟਰ ਕੋੜਕਿਰਲਾ।
ਮਿਸਟਰ ਕੋੜਕਿਰਲਾ ਬੀਨ।
ਪਤਾ ਨਹੀਂ ਕਿਹੜੀ ਭਾਸ਼ਾ ਹੁੰਦੀ ਹੈ।
ਬੋਲਣ ਦੀ ਕੋਸ਼ਿਸ਼ ਤਾਂ ਕਰਦਾ ਪਰ ਆਵਾਜ਼ ਨਹੀਂ ਨਿਕਲਦੀ।
ਹੋਰ ਮੂੰਹ ਜਿਹਾ ਖੋਲ ਕੇ ਉਹਦੀ ਖੜ ਜਾਂਦਾ।
ਇੰਨਾ ਕੁ ਡਰ ਗਿਆ ਲੱਗਦਾ।
ਹੋਰ ਤੁਹਾਡੇ ਵਾਂਗੂ ਹੀ ਹੈ ਉਹ।
ਇੰਨਾ ਕੁ ਡਰ ਗਿਆ ਲੱਗਦਾ ਜੀ ਬੋਲਤੀ ਬੰਦ ਹੋ ਗਈ।
ਲੋ ਉਹ ਕਹਿੰਦਾ
ਅਜੇ ਵੀ ਕਹਿੰਦਾ ਵਾ ਮੈਂ ਉਚਾਈਆਂ ਛੂ ਕੇ ਹਟੂਗਾ, ਐਂ ਗੱਲ।
ਉਹਦਾ ਕੋਈ ਕੰਮ ਰਹਿ ਗਿਆ ਲੱਗਦਾ। ਉਹਨੂੰ ਬੱਠਲ ਪਸੰਦ ਆ ਗਿਆ।
ਉਹ ਕਹਿੰਦਾ ਮੈਂ ਇੱਥੋਂ ਦੀ ਕੋਈ ਸ਼ਾਰਟਕਟ ਲੱਭਾਂ ਕਹਿੰਦਾ।
ਤੋਤਾ ਜਿਹਾ ਬਣਿਆ ਫਿਰਦਾ।
ਲੱਭਦਾ ਮੈਂ ਕਿਹਦੇ ਰੰਗ ਵਰਗਾ ਮੈਂ ਆਪਣੇ ਆਪ ਨੂੰ ਨਾ ਮਿਕਸ ਕਰ ਲਾਂ ਉਹਦੇ ਨਾਲ, ਨਾਲ ਦਾ ਰੰਗ ਜਿਹਾ ਕਰਕੇ ਮੁੜ ਕੇ ਮੈਂ ਲੁਕ ਜੂ, ਛਿਪ ਜੂਗਾ।
ਹਾਂ।
ਤਾਰ ਦੀ ਤੇ ਤੌਲੀਏ ਦਾ ਨੀ ਨਿਸ਼ਾਨਾ ਜਿਹਾ ਬਣਾਈ ਜਾਂਦਾ ਹੈ ਦੇਖੀ।
ਹਾਂ, ਲੱਗਦਾ ਵੀ ਉੱਥੇ ਛਲਾਂਗ ਹੀ ਮਾਰ ਕੇ ਉੱਧਰ ਗਰਿੱਲ 'ਚ।
ਵੀ ਉੱਪਰ ਚੱਲ ਜੂਗਾ ਉਹਦੇ ਵਾਂਗੂ।
ਉਹ ਸਪਾਈਡਰਮੈਨ ਹੀ ਬਣਿਆ ਫਿਰ ਤੇ ਕਿੱਧਰ ਗਿਆ ਉਹ? ਇਹ ਤਾਂ ਫੇਰ ਉੱਥੇ ਹੀ ਚਲਾ ਗਿਆ।
ਰਿਵਰਸ ਗੇਅਰ ਪਾ ਲਿਆ ਨੇ। ਚਲੋ ਉਹੀ ਠੀਕ ਆ ਆਪਣੇ ਵਾਸਤੇ।
ਉਹਦਾ ਪਹਿਲਾ ਗੇਅਰ ਵੀ ਨਹੀਂ ਪਿਆ ਹਲੇ।
ਉਹ ਝੌਂਪੜੀ ਜੀ ਉਹ ਠੀਕ ਆ ਕਹਿੰਦਾ ਆਪਣੇ ਵਾਸਤੇ ਗੁਫਾ।
ਮੀਂਹ ਨੇਰੀ ਤੋਂ ਬਚਿਆ ਜਾ
ਸਕਦਾ। ਉਹ ਮੋਟਰ।
ਪਾਪਾ ਕਹਿੰਦੇ ਮੋਟਰ ਦੀ ਸੁੱਚ ਦੱਬਿਓ, ਆਵਾਜ਼ ਸੁਣ ਕੇ ਭੱਜ। ਨਹੀਂ ਭੱਜਿਆ।
ਬੰਦ ਕਰ ਦੋ, ਬੰਦ।
ਬੰਦ ਕਰ ਦੋ।
ਕਰ ਦੋ, ਕਰ ਦੋ, ਵਿੱਚ ਹੀ ਨਾ ਛੱਡ ਦਿਓ।
ਫਿਰ ਪੂਰੀ ਹਿੰਮਤ ਦੇ ਨਾਲ ਜਾਂਦੇ ਹੋਏ ਕੋੜ੍ਹ ਕਿਰਲੇ ਨੂੰ ਬਾਹਰ ਕੱਢਣ ਵਾਸਤੇ।
ਇਹਦਾ ਨਾਮ ਹੈ ਜੀ ਕੋੜ੍ਹ ਕਿਰਲੇ ਦੀ ਕਹਾਣੀ।
ਹਾਂ, ਕਹਾਣੀ ਕੋੜ੍ਹ ਕਿਰਲਾ ਵਾਰ।
ਨਹੀਂ, ਨਹੀਂ, ਬਾਹਰ ਨਹੀਂ ਆਣਾ।
ਕੋੜ੍ਹ ਕਿਰਲੇ ਦੀ ਜੰਗ। ਕਿੱਧਰ ਗਿਆ? ਉੱਥੇ ਹੀ ਹੈ। ਉਹ ਤਾਂ ਕੰਧ ਸਾਰਾ ਕੁਝ ਛੂ ਕੇ ਵਾਪਸ ਵੀ ਚਲਾ ਗਿਆ।
ਇੰਨਾ ਸਮਾਂ ਸਾਡੇ ਕੋਲ ਹੋਣਾ ਨਹੀਂ ਜਿੰਨਾ ਤੂੰ ਇਨਵੈਸਟ ਕਰਵਾਈ ਜਾਂਦਾ।
ਹੋਰ ਕੀ।
ਹਾਂ, ਇੱਟਾਂ ਕੋਈ ਨਿਕਲਣਾ ਨਹੀਂ।
ਭਰਿੰਡਾਂ ਵੀ ਬਾਹਲੀਆਂ ਹੋ ਰੱਖੀਆਂ, ਮੱਖੀਆਂ ਵੀ ਇੰਨੀਆਂ ਹੋ ਰੱਖੀਆਂ ਨੇ, ਮੇਰੇ ਤਾਂ ਉਹੀ ਲੜੀ ਜਾਂਦੀਆਂ ਨੇ। ਕੋੜ੍ਹ ਕਿਰਲਾ ਜਿਹੜਾ ਹੈਗਾ ਉਹ ਅਸੀਂ ਭਜਾ ਦਿੱਤਾ ਸੀ ਤੇ ਉਹਨੇ ਸਾਡਾ ਇੰਨਾ ਜ਼ਿਆਦਾ ਟਾਈਮ ਖਰਾਬ ਕੀਤਾ ਨਾ ਕਿ ਉਹ ਘੰਟਾ ਉੱਥੋਂ ਨਿਕਲਿਆ ਹੀ ਨਹੀਂ ਝੌਂਪੜੀ ਦੇ ਥੱਲੋਂ, ਜਿਹੜੀ ਉਹ ਮੋਟਰ ਦੇ ਕੋਲੋਂ ਉੱਥੋਂ ਨਿਕਲਿਆ ਹੀ ਨਹੀਂ, ਉੱਥੇ ਹੀ ਵੜਿਆ ਰਿਹਾ, ਵੜਿਆ ਰਿਹਾ। ਫਿਰ ਹੈ ਨਾ ਮਤਲਬ ਉਹਨੂੰ ਕੱਢ ਦਿੱਤਾ ਸੀ ਬਸ ਬਾਹਰ ਕੋੜ੍ਹ ਕਿਰਲੇ ਜਿਹੇ ਨੂੰ। ਉਹਨੇ ਇੰਨਾ ਟਾਈਮ ਖਰਾਬ ਕੀਤਾ ਨਾ, ਬਸ ਉਹ ਇੱਕ ਕੋੜ੍ਹ ਕਿਰਲੇ ਦੇ ਪਿੱਛੇ ਅੱਜ ਸਾਰਾ ਅੱਧਾ ਦਿਨ ਤਾਂ ਉਹਨੇ ਜਿਹੜੇ 2-3 ਘੰਟੇ ਖਰਾਬ ਕਰਤੇ, ਕਿਉਂਕਿ ਜੇ ਅੰਦਰ ਵੜ ਗਿਆ ਤਾਂ ਵੀ ਮੁਸ਼ਕਿਲ ਸੀਗੀ ਹੈ ਨਾ, ਉਹਨੂੰ ਬਾਹਰ ਕਿਵੇਂ ਕੱਢਣਾ। ਅੰਦਰ ਵੜ ਗਿਆ ਤਾਂ ਬਾਹਰੋਂ ਨਹੀਂ ਬਾਹਰ ਜਾ ਰਿਹਾ ਤਾਂ ਅੰਦਰੋਂ ਕੀ ਜਾਊਗਾ ਸਵਾਹ। ਤੇ ਨਹੀਂ ਤਾਂ ਇੱਥੇ ਵੜ ਸਕਦਾ ਸੀ ਕਿਤੇ ਵੀ, ਫਰਿੱਜ, ਪੇਟੀ, ਕੱਪੜਿਆਂ 'ਚ, ਕਿਤੇ ਬੈਗਾਂ 'ਚ ਵੜ ਜਾਂਦਾ। ਤਾਂ ਇਸ ਕਰਕੇ ਸ਼ੁਕਰ ਹੈ ਹੁਣ ਉਹ ਨਿਕਲ ਚੁੱਕਿਆ, ਸਾਡੀ ਅੱਧੀ ਪਰੇਸ਼ਾਨੀ ਖਤਮ ਹੋ ਚੁੱਕੀ ਹੈ ਅੱਜ ਦੇ ਦਿਨ ਦੀ। ਤੇ ਵਧੀਆ। ਤੇ ਮੰਮਾ ਪਾਪਾ ਰੋਟੀ ਖਾ ਚੁੱਕੇ ਨੇ ਤੇ ਮੈਂ ਵੀ ਖਾ ਚੁੱਕੀ ਹਾਂ, ਖਾ ਕੇ ਉੱਠ ਚੁੱਕੀ ਹਾਂ।
ਪਤਾ ਨਹੀਂ ਸਾਡੇ ਫਰਿੱਜਾਂ ਨੂੰ ਗਰਮੀਆਂ 'ਚ ਕੀ ਹੋ ਰਿਹਾ, ਇਹ ਹੈ ਨਾ ਚੱਲ ਹੀ ਨਹੀਂ ਰਹੇ ਹੈਗੇ। ਜਿਵੇਂ ਪਹਿਲਾਂ ਤਾਂ ਹੈ ਨਾ ਸਾਡੇ ਵਾਲਾ ਜਿਹੜਾ ਫਰਿੱਜ ਹੈਗਾ ਦੂਜਾ, ਅਤੇ ਉਹਦੇ ਵਿੱਚ ਕੂਲਿੰਗ ਹੀ ਨਹੀਂ ਹੋ ਰਹੀ ਸੀ, ਬੋਤਲਾਂ ਹੀ ਨਹੀਂ ਠੰਡੀਆਂ ਹੋ ਰਹੀਆਂ ਸੀਗੀਆਂ ਪਾਣੀ ਦੀਆਂ। ਫਿਰ ਅਸੀਂ ਦੋ ਬੋਤਲਾਂ ਚਾਚੀ ਦੇ ਫਰਿੱਜ 'ਚ ਰੱਖੀਆਂ ਠੰਡੀਆਂ ਠੰਡੀਆਂ ਹੋਣ ਵਾਸਤੇ, ਅਤੇ ਹੁਣ ਉਹ ਮਾੜਾ ਜਿਹਾ ਚੱਲ ਪਿਆ ਤਾਂ ਚਾਚੀ ਵਾਲਾ ਫਰਿੱਜ ਜਿਹੜਾ ਹੈਗਾ ਖਰਾਬ ਹੋ ਗਿਆ। ਐਂ ਕਹਿੰਦੇ ਆ ਕਿ ਹੈ ਨਾ ਵੀ ਏਕਮ ਨੇ ਜਿਹੜਾ ਉਹ ਟੈਂਪਰੇਚਰ ਵਾਲਾ ਬਟਨ ਹੁੰਦਾ ਉਹ ਘੁਮਾ ਤਾ। ਅਭੀ ਕਹਿੰਦੀ ਉਹਨੇ ਨਾ ਕੱਢਤਾ ਸੀ, ਫਿਰ ਵਾਪਸ ਜੋੜਤਾ ਵੀ ਤੋੜ ਤੋੜ ਕੇ। ਅਤੇ ਪਤਾ ਨਹੀਂ ਕੀ ਹੋ ਰਿਹਾ। ਕਿ ਤੁਹਾਡੇ ਵੀ ਗਰਮੀ 'ਚ ਫਰਿੱਜ ਜਿਹੜੇ ਹੈਗੇ ਕੰਮ ਕਰਨੇ ਬੰਦ ਕਰ ਰਹੇ ਨੇ, ਤਾਂ ਸਾਨੂੰ ਵੀ ਕਮੈਂਟ ਵਿੱਚ ਜ਼ਰੂਰ ਦੱਸਿਓ। ਅਤੇ ਪਾਪਾ ਤਾਂ ਕਹਿੰਦੇ ਸੀ ਵੀ ਇਹਨੂੰ ਚੈੱਕ ਕਰਵਾਵਾਂਗੇ ਫਰਿੱਜਾਂ ਨੂੰ।